ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਮੌਸਮ ਆ ਵੀ ਜਿਹਦੇ ਅਕੋਰਡਿੰਗ ਆਪਾਂ ਸਾਰਾ ਸਾਲ ਆਪਣੀ ਬਾਡੀ ਨੂੰ ਬਿਲਕੁਲ ਸਹੀ ਤੰਦਰੁਸਤ ਰੱਖ ਸਕਦੇ ਹਾਂ, ਉਹ ਕਿਵੇਂ ਰੱਖ ਸਕਦੇ ਹਾਂ, ਉਹ ਆਪਾਂ ਜੀ ਅੱਜ ਡਿਟੇਲ ਵਾਈਜ਼ ਗੱਲਾਂ ਕਰਾਂਗੇ। ਪਹਿਲੀ ਗੱਲ ਤਾਂ ਇਹ ਆ ਵੀ ਸਰਦੀਆਂ ਦੇ ਵਿੱਚ ਨਾ ਆਪਾਂ ਜੋ ਵੀ ਭੋਜਨ ਖਾਂਦੇ ਹਾਂ, ਉਹ ਬਹੁਤ ਜਲਦੀ ਹਜਮ ਹੋ ਜਾਂਦਾ। ਇਹ ਹੋ ਜਾਂਦਾ ਵੀ ਇਹ ਸਰਦੀਆਂ ਦੇ ਮੌਸਮ ਦੇ ਵਿੱਚ ਆਪਾਂ ਨੂੰ, ਜਿਵੇਂ ਗਰਮੀਆਂ ਦੇ ਵਿੱਚ ਇਹ ਹੁੰਦਾ ਜੀ ਆਪਾਂ ਵੀ ਧੁੱਪ ਦੇ ਵਿੱਚ ਬਹੁਤ ਘੱਟ ਨਿਕਲਦੇ ਹਾਂ, ਕੰਮਾਂ ਕਾਰਾਂ ਦਾ ਵੀ ਬਹੁਤ ਫਰਕ ਪੈ ਜਾਂਦਾ ਹੈ ਨਾ, ਵੀ ਜਲਦੀ ਜਲਦੀ ਖਤਮ ਕਰੀਏ ਅਤੇ ਅੰਦਰ ਬੈਠੀਏ। ਪਰ ਇਹਦੇ ਆਪੋਜ਼ਿਟ ਸਰਦੀਆਂ ਦੇ ਵਿੱਚ ਆਪਾਂ ਜ਼ਿਆਦਾ ਧੁੱਪ ਦੇ ਵਿੱਚ ਵੀ ਬੈਠਦੇ ਹਾਂ ਹੈ ਨਾ, ਕਿਉਂਕਿ ਕੰਮ ਕਾਰ ਚਾਹੇ ਹੋਵੇ ਜਾਂ ਨਾ ਹੋਵੇ, ਪਰ ਆਪਾਂ ਨੂੰ ਇਹ ਹੁੰਦਾ ਵੀ ਜਿਵੇਂ ਹੁਣ ਕੰਮ ਕਾਰ ਖਤਮ ਵੀ ਕਰ ਲੈਣਾ, ਫਿਰ ਵੀ ਆਪਾਂ ਨੂੰ ਇਹ ਹੁੰਦਾ ਵੀ ਆਪਾਂ ਧੁੱਪ ਦੇ ਵਿੱਚ ਬੈਠੀਏ। ਪਰ ਧੁੱਪ ਦੇ ਆਪਾਂ ਨੂੰ ਫਾਇਦੇ ਵੀ ਨੇ ਜੀ, ਨੁਕਸਾਨ ਵੀ ਨੇ, ਕਿਉਂਕਿ ਧੁੱਪ ਦੇ ਨੁਕਸਾਨ ਚਾਹੇ ਘੱਟ ਹੋਣ, ਪਰ ਇਹ ਹੋ ਜਾਂਦਾ ਵੀ ਸਰਦੀਆਂ ਦੇ ਮੌਸਮ ਦੇ ਵਿੱਚ ਨਾ ਜਿਹੜੀ ਹਵਾ ਚੱਲਦੀ ਆ ਉਹ ਬਹੁਤ ਜ਼ਿਆਦਾ ਡਰਾਈ ਹੋ ਜਾਂਦੀ ਆ, ਕਿਉਂਕਿ ਗਰਮੀ ਵਾਲੀ ਹਵਾ ਦੇ ਵਿੱਚ ਨਮੀ ਹੁੰਦੀ ਆ, ਬਟ ਸਰਦੀਆਂ ਵਾਲੀ ਹਵਾ ਦੇ ਵਿੱਚ ਨਮੀ ਨਹੀਂ ਹੁੰਦੀ ਹੈਗੀ, ਇਹ ਬਿਲਕੁਲ ਡਰਾਈ ਹੋ ਜਾਂਦੀ ਆ। ਉਹਦੇ ਕਰਕੇ ਹੀ ਆਪਣੇ ਸਰੀਰ ਨੂੰ ਜ਼ਿਆਦਾ ਡਰਾਈਨੈਸ ਹੁੰਦੀ ਆ ਸਰਦੀਆਂ ਦੇ ਵਿੱਚ। ਤਾਂ ਕਰਕੇ ਇਹ ਹੁੰਦਾ ਵੀ ਆਪਾਂ ਨੂੰ ਜਿਵੇਂ ਹੁਣ ਤੁਸੀਂ ਇਹ ਦੇਖੋ ਵੀ ਗਰਮੀਆਂ ਦੇ ਵਿੱਚ ਕਿਸੇ ਨੂੰ ਖੁਸ਼ਕੀ ਨਹੀਂ ਹੁੰਦੀ ਹੈਗੀ, ਪਰ ਇਹਦੇ ਉਲਟ ਹੈ ਨਾ ਸਰਦੀਆਂ ਦੇ ਵਿੱਚ ਹੀ ਸਾਰਿਆਂ ਨੂੰ ਕਾਹਤੇ ਹੁੰਦੀ ਆ, ਕਿਉਂਕਿ ਸਰਦੀਆਂ ਦੇ ਵਿੱਚ ਇਹ ਹਵਾ ਜ਼ਿਆਦਾ ਖੁਸ਼ਕ ਚੱਲਣ ਕਰਕੇ ਨਾ ਵੀ ਆਪਾਂ ਨੂੰ ਉਹ ਖੁਸ਼ਕੀ ਜ਼ਿਆਦਾ ਲੱਗਦੀ ਆ ਹੈ ਨਾ, ਆਪਾਂ ਨੂੰ ਕੋਲਡ ਕਰੀਮਾਂ ਵਗੈਰਾ, ਲੋਸ਼ਨ ਵਗੈਰਾ ਲਗਾਉਣੇ ਪੈਂਦੇ ਨੇ ਇਸੇ ਕਰਕੇ। ਪਰ ਇਹ ਹੁੰਦਾ ਜੀ ਜਿਵੇਂ ਹੁਣ ਆਪਾਂ ਹੈ ਨਾ ਵੀ ਪਹਿਲੀ ਗੱਲ ਤਾਂ ਇਹ ਆ ਵੀ ਆਪਣਾ ਸਰਦੀਆਂ ਦੇ ਵਿੱਚ ਆਮ ਤੌਰ 'ਤੇ ਚਲੋ ਜੀ, ਕਿਉਂਕਿ ਪਿੰਡਾਂ ਵਾਲਿਆਂ ਦੀ ਜੀ ਇਹ ਆਮ ਗੱਲ ਆ ਹੈ ਨਾ ਵੀ ਕਦੇ ਪੰਜੀਰੀਆਂ ਬਣਾ ਲਈਆਂ, ਖੋਏ ਬਣਾ ਲਏ, ਇਹ ਚੀਜ਼ਾਂ ਚੱਲਦੀਆਂ ਨੇ ਇਹ। ਪਰ ਇਹ ਗੱਲ ਹੈਗੀ ਆ ਵੀ ਵਧੀਆ ਵੀ ਆ, ਕਿਉਂਕਿ ਗਰਮੀਆਂ ਦੇ ਵਿੱਚ ਇਹ ਚੀਜ਼ਾਂ ਆਪਾਂ ਨਹੀਂ ਖਾ ਸਕਦੇ ਹੈਗੇ, ਪਰ ਸਰਦੀਆਂ ਦਾ ਮੌਸਮ ਬਹੁਤ ਵਧੀਆ ਹੁੰਦਾ ਇਹ ਚੀਜ਼ਾਂ ਖਾਣ ਲਈ, ਕਿਉਂਕਿ ਇਹਨਾਂ ਦੇ ਜੋ ਬੈਨੀਫਿਟ ਨੇ ਹੈ ਨਾ ਉਹ ਆਪਾਂ ਨੂੰ ਸਾਰਾ ਸਾਲ ਆਪਣੇ ਸਰੀਰ ਦੇ ਵਿੱਚ ਵੀ ਕੋਈ ਵੀ ਚੀਜ਼ ਆਪਾਂ ਖਾਂਦੇ ਹਾਂ ਹੈ ਨਾ, ਉਹਦੇ ਫਾਇਦੇ ਤਾਂ ਹੈਗੇ ਹੀ ਹੈਗੇ ਨੇ, ਅਤੇ ਉਹ ਆਪਾਂ ਨੂੰ ਸਾਲ ਭਰ ਵਧੀਆ ਆਪਣਾ ਸਰੀਰ ਰਹਿੰਦਾ ਹੈ ਨਾ, ਕਮਜ਼ੋਰੀ ਫੀਲ ਨਹੀਂ ਕਰਦਾ ਹੈਗਾ, ਆਪਾਂ ਨੂੰ ਥਕਾਵਟ ਨਹੀਂ ਮਹਿਸੂਸ ਹੁੰਦੀ ਹੈਗੀ। ਇਸੇ ਕਰਕੇ ਵੀ ਸਰਦੀਆਂ ਦੇ ਵਿੱਚ ਜਿਵੇਂ ਸਲਾਦ ਆ, ਉਹਦੇ ਵੀ ਆਪਸ਼ਨਸ ਬਹੁਤ ਹੋ ਜਾਂਦੀਆਂ ਨੇ ਹੈ ਨਾ, ਵੀ ਜਿਵੇਂ ਗਰਮੀਆਂ ਦੇ ਵਿੱਚ ਆਪਣੇ ਆਮ ਤੌਰ 'ਤੇ ਹੈ ਨਾ ਘਰਾਂ ਦੇ ਵਿੱਚ ਖੀਰਾ ਹੀ ਹੁੰਦਾ, ਖੀਰਾ ਏ, ਕੱਕੜੀ ਆ, ਪਤਾ ਨਹੀਂ ਕੀ ਕੀ ਕਿੱਥੇ ਕੀ ਕਹਿੰਦੇ ਹੋਣਗੇ, ਬਟ ਖੀਰੇ ਨੂੰ ਤਾਂ ਚਲੋ ਖੀਰਾ ਕਹਿੰਦੇ ਨੇ, ਕੱਕੜੀ ਨੂੰ ਮਤਲਬ ਅਲੱਗ-ਅਲੱਗ ਏਰੀਏ ਦੇ ਅਕੋਰਡਿੰਗ ਕਹਿੰਦੇ ਨੇ ਹੈ ਨਾ, ਕੋਈ ਕਿਤੇ ਕਿਵੇਂ ਕਹਿੰਦਾ, ਕੋਈ ਕਿਤੇ ਕਿਵੇਂ ਕਹਿੰਦਾ।
ਪਰ ਸਰਦੀਆਂ ਦੇ ਵਿੱਚ ਇਹ ਹੁੰਦਾ ਵੀ ਆਪਾਂ ਜਿਵੇਂ ਬਰੋਕਲੀ ਹੋ ਗਈ, ਪੱਤਾ ਗੋਭੀ ਹੋ ਗਈ, ਗਾਜਰ ਹੋ ਗਈ, ਮੂਲੀ ਹੋ ਗਈ, ਵੀ ਮਤਲਬ ਬਹੁਤ ਸਾਰੀ ਆਪਸ਼ਨਸ ਹੁੰਦੀਆਂ ਨੇ ਆਪਣੇ ਕੋਲ, ਹੈ ਨਾ, ਵੀ ਸਲਾਦ ਦੀਆਂ ਜਿਹੜੀਆਂ ਆਪਾਂ ਖਾ ਸਕਦੇ ਹਾਂ, ਚੁਕੰਦਰ ਹੋ ਜਾਂਦਾ, ਵੀ ਇਹਨਾਂ ਚੀਜ਼ਾਂ ਦੇ ਆਪਣੇ ਕੋਲ ਬਹੁਤ ਜ਼ਿਆਦਾ ਤੁਸੀਂ ਦੇਖ ਸਕਦੇ ਹੋ, ਹੈ ਨਾ, ਵੀ ਇਹਨਾਂ ਦੇ ਕਿੰਨੇ ਫਾਇਦੇ ਨੇ ਆਪਣੀ ਬਾਡੀ ਲਈ। ਵੀ ਉਹ ਆਪਣੇ ਆਮ ਘਰਾਂ ਦੇ ਵਿੱਚ ਤਕਰੀਬਨ ਹਰ ਇੱਕ ਦੇ ਹੁੰਦੀਆਂ ਹੀ ਹੁੰਦੀਆਂ ਨੇ, ਵੀ ਉਹ ਚੀਜ਼ਾਂ ਦੀ ਵਰਤੋਂ ਜ਼ਰੂਰ ਕਰੋ। ਕਿਉਂਕਿ ਇੱਕ ਤਾਂ ਇਹ ਹੋ ਜਾਂਦਾ ਵੀ ਆਪਣੇ ਹਰੀਆਂ ਸਬਜ਼ੀਆਂ ਹੋ ਜਾਂਦੀਆਂ ਨੇ, ਹੈ ਨਾ, ਵੀ ਅਤੇ ਬਾਕੀ ਇਹ ਆ ਜੀ ਵੀ ਕਿਉਂਕਿ ਜਿਹੜੀ ਆਪਾਂ ਮੁੱਲ ਲੈ ਕੇ ਆਉਂਦੇ ਹਾਂ, ਹੈ ਨਾ, ਬਿਨਾਂ ਮੌਸਮ ਤੋਂ, ਹੈ ਨਾ, ਵੀ ਚਲੋ ਇਹ ਹੁੰਦਾ ਵੀ ਜਿਵੇਂ ਹੁਣ ਗਰਮੀਆਂ ਦੇ ਵਿੱਚ ਵੀ ਮੂਲੀਆਂ ਆਪਾਂ ਵਗੈਰਾ ਲੈਂਦੇ ਹਾਂ, ਗਾਜਰ ਲੈਂਦੇ ਹਾਂ, ਕਿਉਂਕਿ ਉਹ ਸਟੋਰਾਂ ਵਾਲੀਆਂ ਹੁੰਦੀਆਂ ਨੇ, ਉਹ ਚੀਜ਼ ਦਾ ਫਰਕ ਪੈ ਜਾਂਦਾ। ਜਿਹੜੀ ਮੌਸਮ ਦੇ ਅਕੋਰਡਿੰਗ ਆਪਾਂ ਕੋਈ ਵੀ ਫਰੂਟ ਖਾਂਦੇ ਹਾਂ, ਕੋਈ ਸਬਜ਼ੀ ਖਾਂਦੇ ਹਾਂ, ਉਹਦੇ ਫਾਇਦੇ ਥੋੜ੍ਹੇ ਜਿਹੇ ਜ਼ਿਆਦਾ ਹੋ ਜਾਂਦੇ ਨੇ ਆਮ ਵੀ ਬਿਨਾਂ ਮੌਸਮ ਤੋਂ ਸਬਜ਼ੀ ਦੇ। ਇਸੇ ਕਰਕੇ ਆਪਾਂ ਨੂੰ ਇਹ ਹੁੰਦਾ ਏ ਵੀ ਸਲਾਦ ਵਗੈਰਾ ਆਪਣੀ ਉਹਦੇ ਵਿੱਚ ਜ਼ਰੂਰ ਲਵੋ। ਪਾਣੀ ਜਿਵੇਂ ਸਰਦੀਆਂ ਦੇ ਵਿੱਚ ਕੁਛ ਲੋਕ ਘਟਾ ਦਿੰਦੇ ਨੇ, ਉਹਦੇ ਨਾਲ ਵੀ ਆਪਾਂ ਨੂੰ ਡਰਾਈਨੈਸ ਵੱਧ ਹੁੰਦੀ ਆ। ਵੀ ਪਾਣੀ ਦੀ ਮਤਲਬ ਮਾਤਰਾ ਸਹੀ ਲਵੋ ਹੀ ਲਵੋ ਜੀ। ਆਪਾਂ ਜਿਵੇਂ 2 ਲੀਟਰ, 3 ਲੀਟਰ ਆਪਾਂ ਪੀਂਦੇ ਹਾਂ, ਹੈ ਨਾ, ਗਰਮੀਆਂ ਦੇ ਵਿੱਚ ਵੀ, ਉਹਦੇ ਮੁਤਾਬਕ ਆਪਾਂ ਜ਼ਰੂਰ ਪੀਵੋ। ਅਤੇ ਨਾਲ ਇਹ ਹੁੰਦਾ ਵੀ ਆਪਣੀ ਥੋੜ੍ਹੀ ਜਿਹੀ ਸਕਿੰਨ ਕੇਅਰ, ਹੈ ਨਾ, ਆਪਣੀ ਥੋੜ੍ਹੀ ਜਿਹੀ ਆਪਾਂ ਨੂੰ ਜ਼ਿਆਦਾ ਸਾਂਭ ਸੰਭਾਲ ਦੀ ਲੋੜ ਪੈ ਜਾਂਦੀ ਆ। ਹਾਂਜੀ, ਇਹ ਹੈਗਾ ਵੀ ਧੁੱਪ ਦੇ ਵਿੱਚ ਬੈਠੋ ਜ਼ਰੂਰ, ਪਰ ਇਹ ਹੁੰਦਾ ਏ ਵੀ ਧੁੱਪ ਦੇ ਵਿੱਚ ਤੁਸੀਂ ਬੈਠਣਾ ਏ, ਹੈ ਨਾ, ਅਤੇ ਨਾਲ ਨਾਲ ਆਪਣਾ ਜਿਵੇਂ ਚਲੋ ਭੈਣਾਂ ਨੂੰ, ਹੈ ਨਾ, ਸਾਰੀਆਂ ਨੂੰ ਕੰਮ ਕਾਰ ਹੁੰਦੇ ਨੇ, ਚਾਹੇ ਕੋਈ ਹਾਊਸ ਵਾਈਫ ਆ, ਚਾਹੇ ਕੋਈ ਵਰਕਿੰਗ ਵੂਮੈਨ ਆ, ਕੋਈ ਵੀ ਆ, ਹੈ ਨਾ, ਕੰਮ ਕਾਰ ਤਾਂ ਚਲੋ ਘਰਾਂ ਦੇ ਸਭ ਨੇ ਕਰਨੇ ਹੀ ਕਰਨੇ ਨੇ। ਪਰ ਜਿਵੇਂ ਕਦੇ ਗਰਮ ਪਾਣੀ 'ਚ ਨੇ, ਕਦੇ ਠੰਡੇ ਪਾਣੀ 'ਚ, ਹੈ ਨਾ, ਆਪਾਂ ਹੱਥ ਪਾਉਂਦੇ ਰਹਿੰਦੇ ਹਾਂ। ਅਤੇ ਵੀ ਰਾਤ ਨੂੰ ਤੁਸੀਂ ਸੌਣ ਤੋਂ ਪਹਿਲਾਂ ਲੋਸ਼ਨ ਵਗੈਰਾ ਜ਼ਰੂਰ ਲਗਾਵੋ। ਦਿਨ ਦੇ ਵਿੱਚ ਵੀ ਤੁਸੀਂ ਜਦੋਂ ਨਹਾ ਧੋ ਕੇ ਹਟਦੇ ਆ ਤਾਂ ਲੋਸ਼ਨ ਵਗੈਰਾ ਜ਼ਰੂਰ ਲਾਵੋ, ਤਾਂ ਕਿ ਤੁਹਾਨੂੰ ਡਰਾਈਨੈਸ ਤੋਂ ਥੋੜ੍ਹੇ ਜਿਹੇ ਵੀ ਫਾਇਦਾ ਮਿਲੇ। ਕਿਉਂਕਿ ਜੇ ਤੁਸੀਂ ਲੋਸ਼ਨ ਵਗੈਰਾ ਕੋਈ ਕਰੀਮ ਨਹੀਂ ਲਗਾ ਸਕਦੇ, ਚਲੋ ਇਹ ਹੁੰਦਾ ਜੀ, ਹੈ ਨਾ, ਕੋਈ ਅਫੋਰਡ ਕਰਦਾ, ਕੋਈ ਨਹੀਂ ਕਰਦਾ ਹੈਗਾ, ਬਟ ਇਹ ਹੁੰਦਾ ਵੀ ਆਪਾਂ ਨੇ ਸਰਦੀਆਂ ਦੇ ਵਿੱਚ ਨਾਰੀਅਲ ਦਾ ਤੇਲ, ਹੈ ਨਾ, ਆਮ ਘਰਾਂ ਦੇ ਵਿੱਚ ਹੁੰਦਾ ਹੀ ਹੁੰਦਾ ਏ, ਕਿਉਂਕਿ ਬਹੁਤ ਜ਼ਿਆਦਾ ਘਰਾਂ ਦੇ ਵਿੱਚ ਇਹ ਹੁੰਦਾ ਵੀ ਸਿਰ ਨੂੰ ਵੀ ਨਾਰੀਅਲ ਦਾ ਤੇਲ। ਅਗਰ ਤੁਹਾਡੇ ਕੋਲ ਕੋਈ ਲੋਸ਼ਨ ਨਹੀਂ ਹੈਗਾ, ਕਰੀਮਾਂ ਨਹੀਂ ਹੈਗੀਆਂ, ਤਾਂ ਤੁਸੀਂ ਨਾਰੀਅਲ ਦਾ ਤੇਲ ਰਾਤ ਨੂੰ ਸੌਣ ਤੋਂ ਪਹਿਲਾਂ ਲਗਾਵੋ, ਉਹਦੇ ਬਹੁਤ ਜ਼ਿਆਦਾ ਫਾਇਦੇ ਨੇ। ਇਹ ਨਾ ਦੇਖੋ ਵੀ ਉਹ ਤੇਲ ਆ ਜਾਂ ਐਂ ਆ, ਹੈ ਨਾ, ਉਹ ਤੁਸੀਂ ਲਗਾ ਸਕਦੇ ਹੋ। ਅਤੇ ਨਾਲ ਆਪਣੇ ਖਾਣ ਪੀਣ ਦਾ ਵੀ ਧਿਆਨ ਜ਼ਰੂਰ ਰੱਖੋ ਅਤੇ ਨਾਲ ਨਾਲ ਜੀ ਤੁਸੀਂ ਐਕਸਰਸਾਈਜ਼ ਵੀ ਜ਼ਰੂਰ ਕਰੋ, ਆਪਣੀ ਬਾਡੀ ਐਕਸਰਸਾਈਜ਼ ਵੀ ਜ਼ਰੂਰ ਕਰੋ, ਆਪਣੀ ਫੇਸ ਐਕਸਰਸਾਈਜ਼ ਵੀ ਜ਼ਰੂਰ ਕਰੋ, ਹੈ ਨਾ।
ਵੀ ਜਿੰਨੀ ਉਮਰ ਕਹਿੰਦੇ ਹੁੰਦੇ ਨੇ ਵੀ ਤੁਸੀਂ ਦੱਸਣੀ ਚਾਹੁੰਦੇ ਹੋ ਅਤੇ ਹੈ ਨਾ ਵੀ ਤੁਹਾਡਾ ਚਿਹਰਾ ਉਨੀ ਹੀ ਤੁਹਾਡੀ ਉਮਰ ਦੱਸੇ, ਅਤੇ ਉਹ ਚੀਜ਼ਾਂ ਲਈ ਤੁਹਾਨੂੰ ਥੋੜ੍ਹੇ ਬਹੁਤੇ ਤਾਂ ਇੱਕ ਚੀਜ਼ਾਂ ਦਾ ਫੋਲੋ ਕਰਨੀਆਂ ਹੀ ਕਰਨੀਆਂ ਪੈਣੀਆਂ ਨੇ। ਬਾਕੀ ਇਹ ਹੋ ਜਾਂਦਾ ਹੈ ਨਾ ਵੀ ਤੁਹਾਡੀ ਉਮਰ ਆਪਦੀ ਅਸਲ ਉਮਰ ਤੋਂ ਘੱਟ ਲੱਗੇ, ਹੈ ਨਾ, ਇਹ ਹਰ ਕੋਈ ਚਾਹੁੰਦਾ ਏ। ਪਰ ਉਹਦੇ ਲਈ ਆਪਾਂ ਥੋੜ੍ਹੇ ਜਿਹੇ, ਜਿਵੇਂ ਲੋਕਾਂ ਨੂੰ ਆਮ ਤੌਰ 'ਤੇ ਹੈ ਨਾ ਦੇਖਿਆ ਜਾਂਦਾ ਏ ਵੀ ਟੈਨਸ਼ਨਾਂ ਦੇ ਵਿੱਚ ਵੱਧ ਰਹਿੰਦੇ ਨੇ, ਪਰ ਮੈਂ ਤਾਂ ਇਹ ਸੋਚਦੀ ਹੁੰਦੀ ਹਾਂ ਨਾ ਵੀ ਟੈਨਸ਼ਨ ਉਹ ਚੀਜ਼ ਦੀ ਲਿਆ ਕਰੋ ਜਿਹੜੀ ਚੀਜ਼ ਤੁਹਾਡੇ ਕਹਿੰਦੇ ਹੁੰਦੇ ਨੇ ਵੀ ਹੱਥ ਵਿੱਚ ਆ, ਹੈ ਨਾ। ਪਰ ਜਿਹੜੀ ਚੀਜ਼ ਹੱਥ ਵਿੱਚ ਹੈਗੀ ਆ, ਉਹ ਚੀਜ਼ ਦੀ ਤਾਂ ਟੈਨਸ਼ਨ ਬਣਦੀ ਨਹੀਂ ਹੈਗੀ, ਕਿਉਂਕਿ ਜਿਹੜੀ ਚੀਜ਼ ਦਾ ਆਪਾਂ ਹੱਲ ਕੱਢ ਸਕਦੇ ਹਾਂ ਉਹਦੀ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਬਾਕੀ ਇਹ ਆ ਵੀ ਜਿਹੜੀਆਂ ਚੀਜ਼ਾਂ ਦੇ ਆਪਾਂ ਹੱਲ ਨਹੀਂ ਕੱਢ ਸਕਦੇ, ਹੈ ਨਾ, ਜੋ ਕਹਿੰਦੇ ਹੁੰਦੇ ਨੇ ਵੀ ਪਰਮਾਤਮਾ ਦੇ ਹੱਥ ਵਿੱਚ ਹੀ ਨਹੀਂ, ਹੈ ਨਾ, ਉਹ ਚੀਜ਼ਾਂ ਸਿਰਫ ਉਹ ਚੀਜ਼ਾਂ ਦੀ ਵੀ ਟੈਨਸ਼ਨ ਲਏ ਤੇ ਕੁਛ ਨਹੀਂ ਬਣਦਾ ਹੈਗਾ। ਸਿਰਫ ਇਹ ਆ ਵੀ ਤੁਸੀਂ ਉਹਨਾਂ ਨੂੰ ਚੀਜ਼ਾਂ ਬਾਰੇ ਸੋਚ ਸੋਚ ਕੇ, ਉਹਨਾਂ ਦੇ ਬਾਰੇ ਹਰ ਵਕਤ ਹੈ ਨਾ ਗੱਲਾਂ ਕਰ ਕਰਕੇ ਆਪਦੇ ਆਪ ਨੂੰ ਬਿਮਾਰੀਆਂ ਲਾ ਲਓਗੇ, ਆਪਦਾ ਬੁਢਾਪਾ ਹੀ ਆਪਦੀ ਉਮਰ ਤੋਂ ਪਹਿਲਾਂ ਲੈ ਆਵੋਗੇ। ਇਹੀ ਕੁਛ ਕਰ ਸਕਦੇ ਹੋ, ਹੋਰ ਕੁਛ ਨਹੀਂ ਕਰ ਸਕਦੇ ਹੈਗੇ, ਹੈ ਨਾ। ਪਰਮਾਤਮਾ ਨੇ ਕਹਿੰਦੇ ਹੁੰਦੇ ਨੇ ਵੀ ਜੋ ਉਹਨੇ 84 ਲੱਖ ਜੂਨ ਬਣਾਈ ਆ, ਹੈ ਨਾ, ਭੁੱਖਾ ਤਾਂ ਕੋਈ ਨਹੀਂ ਮਰਦਾ। ਪਰ ਇੱਕ ਇਹ ਆ ਜੀ, ਸਿਰਫ ਇੱਕ ਤਮਾ ਏ, ਹੈ ਨਾ, ਜਿਹੜੀ ਉਹ ਸਿਰਫ ਇਨਸਾਨ ਦੀ ਨਹੀਂ ਖਤਮ ਹੁੰਦੀ ਹੈਗੀ ਵੀ ਅਸੀਂ ਆਹ ਵੀ ਜੋੜ ਲਈਏ, ਆਹ ਵੀ ਜੋੜ ਲਈਏ। ਪਰ ਇਹ ਹੁੰਦਾ ਜੀ ਪਰਮਾਤਮਾ ਨੇ ਜਿਸ ਨੂੰ ਭੇਜਿਆ ਇਸ ਦੁਨੀਆ 'ਤੇ ਨਾ, ਉਹਨਾਂ ਨੇ ਪਰਮਾਤਮਾ ਨੇ ਉਸ ਬੱਚੇ ਦੇ ਕਰਮ ਲਾ ਕੇ ਭੇਜਿਆ ਉਹਨੂੰ, ਜੋ ਉਹਦੇ ਕਰਮਾਂ ਦਾ ਉਹ ਉਹਨੂੰ ਮਿਲ ਜਾਣਾ ਹੀ ਜਾਣਾ ਹੈ, ਹੈ ਨਾ। ਵੀ ਜੋ ਉਹਨੇ ਬੀਜਿਆ ਉਹਨੇ ਉਹ ਵੱਢਣਾ ਹੀ ਵੱਢਣਾ ਏ। ਅਤੇ ਤਾਂ ਕਰਕੇ ਵੀ ਬਾਹਲਾ ਜੋੜਨ ਦੀ, ਹੈ ਨਾ, ਜੋੜ ਜੜਈਏ ਦੀ ਬਜਾਏ ਆਪਦੇ ਆਪ ਵਿੱਚ ਜੋ ਤੁਹਾਨੂੰ ਅੱਜ ਦੇ ਵਿੱਚ ਤੁਸੀਂ ਹਮੇਸ਼ਾ ਕਹਿੰਦੇ ਹੁੰਦੇ ਨੇ ਵੀ ਜਿਵੇਂ ਅੰਗਰੇਜ਼ ਲੋਕ ਨੇ ਨਾ, ਉਹ ਅੱਜ ਦੇ ਵਿੱਚ ਜਿਉਂਦੇ ਨੇ, ਕੱਲ੍ਹ ਵਿੱਚ ਨਹੀਂ। ਪਰ ਆਪਣੇ ਲੋਕ ਹੈ ਨਾ, ਜੋ ਬੀਤ ਚੁੱਕਿਆ ਹੈ ਕੱਲ੍ਹ ਆ, ਉਹਦੇ ਬਾਰੇ ਸੋਚ ਕੇ ਟੈਨਸ਼ਨਾਂ ਲੈਂਦੇ ਨੇ ਅਤੇ ਜਾਂ ਫਿਰ ਆਉਣ ਵਾਲੀ ਕੱਲ੍ਹ ਬਾਰੇ ਸੋਚ ਕੇ ਟੈਨਸ਼ਨ ਲੈਂਦੇ ਨੇ। ਅੱਜ ਦੇ ਵਿੱਚ ਆਪਣੇ ਨਹੀਂ ਲੋਕ ਜਿਉਂਦੇ ਹੈਗੇ। ਇਹ ਕੌੜੀ ਆ ਗੱਲ, ਪਰ ਹੈਗੀ ਸੱਚੀ ਆ, ਹੈ ਨਾ, ਵੀ ਆਪਣੇ ਆਮ ਇਹੀ ਆ। ਅਤੇ ਨਾਲ ਤੁਸੀਂ ਫੇਸ ਐਕਸਰਸਾਈਜ਼ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਉਹਦੇ ਕੁਛ ਸਟੈਪ ਹੈਗੇ ਨੇ, ਉਹ ਕਰੋ। ਆਪਦਾ ਖਾਣ ਪੀਣ ਵਧੀਆ ਰੱਖੋ। ਇਹ ਨਹੀਂ ਹੈਗਾ ਵੀ ਆਪਾਂ ਕਿਸੇ ਦੀ ਰੀਸ ਨੂੰ ਜੀ ਆਏਂ, ਹੈ ਨਾ, ਵੀ ਅਸੀਂ ਆਹ ਖਾਣਾ, ਉਹ ਲੋਕ ਆਹ ਖਾਂਦੇ ਨੇ, ਉਹ ਖਾਂਦੇ। ਨਹੀਂ, ਜੋ ਤੁਸੀਂ ਅਫੋਰਡ ਕਰ ਸਕਦੇ ਹੋ ਉਹ ਚੀਜ਼ਾਂ ਖਾਵੋ। ਪਰ ਸਰਦੀਆਂ ਦੇ ਵਿੱਚ ਆਪਣੇ ਆਮ ਬਹੁਤ ਚੀਜ਼ਾਂ ਸਸਤੀ ਤੋਂ ਸਸਤੀਆਂ ਜੀ ਮਿਲ ਜਾਂਦੀਆਂ ਨੇ, ਹੈ ਨਾ, ਵੀ ਜਿਨ੍ਹਾਂ ਨੂੰ ਆਪਣੇ ਸਰੀਰ ਲਈ ਜਿਨ੍ਹਾਂ ਦੇ ਅਣਗਿਣਤ ਫਾਇਦੇ ਨੇ ਵੀ ਆਪਾਂ ਨਹੀਂ ਗਿਣ ਸਕਦੇ ਹੈਗੇ, ਉਹ ਚੀਜ਼ਾਂ ਲਵੋ। ਹਰੀਆਂ ਸਬਜ਼ੀਆਂ ਦੀ ਵੱਧ ਤੋਂ ਵੱਧ ਵਰਤੋਂ ਕਰੋ, ਕਿਉਂਕਿ ਉਹ ਆਪਾਂ ਨੂੰ ਗਰਮੀਆਂ ਦੇ ਵਿੱਚ ਵੀ ਆਮ ਮਿਲ ਜਾਂਦੇ ਨੇ ਅਤੇ ਸਰਦੀਆਂ ਦੇ ਵਿੱਚ ਵੀ ਹੋ ਜਾਂਦੀਆਂ ਨੇ, ਹੈ ਨਾ, ਵੀ ਆਮ ਹੈਗੀਆਂ ਨੇ, ਬਹੁਤ ਸਾਰੀਆਂ ਸਬਜ਼ੀਆਂ ਇੱਦਾਂ ਦੀਆਂ ਹੁੰਦੀਆਂ ਨੇ। ਬਾਕੀ ਇਹ ਹੁੰਦਾ ਸਵਾਦ ਉਹਦਾ ਖਾਣ ਵਾਲਿਆਂ ਨੂੰ ਵੀ ਪਤਾ ਨਾ ਵੀ ਲੱਗ ਜਾਂਦਾ ਹੁੰਦਾ ਨਾ ਵੀ ਖੁਸ਼ ਹੋ ਕੇ ਬਣਿਆ ਹੋਇਆ ਜਾਂ ਨਹੀਂ ਹੈਗਾ।
ਬਾਕੀ ਇਹ ਆ ਜੀ, ਜਿਹੜੇ ਘਰ ਆਪਾਂ ਕੰਮ ਕਾਰ ਕਰਨੇ ਨੇ, ਜੋ ਆਪਣੇ ਫਰਜ਼ ਨੇ ਉਹ ਆਪਾਂ ਨੂੰ ਪੂਰੇ ਕਰਨੇ ਹੀ ਕਰਨੇ ਨੇ, ਜੋ ਆਪਣੇ ਕੰਮ ਕਰਨੇ ਉਹ ਵੀ ਆਪਾਂ ਨੂੰ ਕਰਨੇ ਹੀ ਕਰਨੇ ਪੈਣੇ ਨੇ। ਇਹਦੇ ਨਾਲੋਂ ਬਿਹਤਰ ਆ ਵੀ ਜੋ ਆਪਣੀਆਂ ਜ਼ਿੰਮੇਵਾਰੀਆਂ ਨੇ ਉਹਨਾਂ ਨੂੰ ਖੁਸ਼ ਹੋ ਕੇ ਨਿਭਾਵੋ, ਹੈ ਨਾ। ਮੈਂ ਤਾਂ ਇਹੀ ਕਹਿੰਦੀ ਹਾਂ ਵੀ ਆਪਦੇ ਖਾਣ ਪੀਣ ਦਾ ਧਿਆਨ ਰੱਖੋ, ਆਪਦਾ ਕਸਰਤ ਜ਼ਰੂਰ, ਮਤਲਬ ਵਰਕਆਊਟ ਜ਼ਰੂਰ ਕਰੋ, ਫੇਸ ਦੀ ਵੀ ਜ਼ਰੂਰ ਕਰੋ, ਬਾਡੀ ਦੀ ਵੀ ਜ਼ਰੂਰ ਕਰੋ ਅਤੇ ਬਾਕੀ ਪਾਣੀ ਦੇ ਵੱਧ ਤੋਂ ਵੱਧ ਵਰਤੋਂ ਕਰੋ, ਕਿਉਂਕਿ ਸਰਦੀਆਂ ਦੇ ਵਿੱਚ ਵੱਧ ਜ਼ਿਆਦਾ ਡਰਾਈਨੈਸ ਹੁੰਦੀ ਹੈ ਇਹ ਚੀਜ਼ਾਂ, ਹੈ ਨਾ, ਵੀ ਜਿਹੜਾ ਆਪਾਂ ਪਾਣੀ ਘਟਾ ਦਿੰਦੇ ਹਾਂ ਉਹਦੇ ਨਾਲ ਇਦੋਂ ਵੱਧ ਹੋ ਜਾਂਦਾ ਮੌਸਮ ਅਤੇ ਇਹ ਹੋ ਜਾਂਦੀਆਂ ਨੇ। ਬਾਕੀ ਇਹਨਾਂ ਗੱਲਾਂ ਦੇ ਧਿਆਨ ਰੱਖਣ ਦੇ ਬਾਵਜੂਦ ਤੁਸੀਂ ਮਹੀਨਾ 2 ਮਹੀਨੇ ਇਹ ਚੀਜ਼ਾਂ 'ਤੇ ਧਿਆਨ ਦੇ ਕੇ ਦੇਖੋ, ਫਿਰ ਤੁਹਾਨੂੰ ਆਪਦੇ ਆਪ ਪਤਾ ਲੱਗ ਜੂਗਾ ਵੀ ਪਹਿਲਾਂ ਤੁਹਾਡਾ ਸਰੀਰ ਕਿੱਥੇ ਸੀ ਅਤੇ ਹੁਣ ਕਿੱਥੇ ਸੀ। ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ ਵੀ ਜੋ ਚੀਜ਼ਾਂ ਆਪਣੇ ਕੋਲ ਅੱਜ ਹੈਗੀਆਂ ਨੇ, ਜਿਨ੍ਹਾਂ ਲੋਕਾਂ ਕੋਲ ਉਹ ਵੀ ਨਹੀਂ ਹੈਗੀਆਂ ਨਾ, ਇਹ ਸੋਚ ਕੇ ਟਾਈਮ ਲੰਘਦਾ ਹੁੰਦਾ। ਹਾਂਜੀ, ਜੇ ਹੁਣ ਆਪਾਂ ਕਹੀਏ ਵੀ ਆਪਾਂ ਅੰਬਾਨੀਆਂ ਦੀ ਰੀਸ ਕਰਾਂਗੇ, ਹੈ ਨਾ, ਵੀ ਆਪ ਤੋਂ ਬੜੇ ਦੀ ਰੀਸ ਕਰਾਂਗੇ, ਇਹ ਕਦੇ ਨਹੀਂ ਹੋ ਸਕਦਾ ਹੈਗਾ। ਜੋ ਸਾਡੀ ਕਿਸਮਤ ਦੇ ਵਿੱਚ ਆ, ਜੋ ਸਾਡੇ ਕੋਲ ਆ, ਅਸੀਂ ਉਹਦੇ ਵਿੱਚ ਬਹੁਤ ਖੁਸ਼ ਹਾਂ। ਇਹ ਨਹੀਂ ਹੈਗਾ ਜੀ ਮੈਂ ਇਹ ਗਿਆਨ ਤੁਹਾਨੂੰ ਹੀ ਦਿੰਦੀ ਹਾਂ, ਮੈਂ ਆਪਦੀ ਜ਼ਿੰਦਗੀ ਦੇ ਵਿੱਚ ਵੀ ਇਹ ਚੀਜ਼ਾਂ ਨੂੰ ਫੋਲੋ ਕਰਦੀ ਹਾਂ ਵੀ ਜੋ ਚੀਜ਼ਾਂ ਮੇਰੇ ਕੋਲ ਨੇ ਮੈਂ ਉਹਨਾਂ ਦੇ ਵਿੱਚ ਬਹੁਤ ਖੁਸ਼ ਹਾਂ। ਅਤੇ ਕਿਸੇ ਦੀ ਰੀਸ ਨਾ ਕੀਤੀ ਜਾ ਸਕਦੀ ਆ, ਕਿਉਂਕਿ ਕਿਸੇ ਦੀ ਰੀਸ ਨਹੀਂ ਆਪਾਂ ਕਰ ਸਕਦੇ। ਸਿਰਫ ਨਾ ਭੱਜੋ, ਆਪਦੇ ਆਪ ਨੂੰ ਦੇਖੋ, ਆਪਦੀ ਮਿਹਨਤ ਦੇ ਜਿੰਨੀ ਕੁ ਤੁਹਾਡੀ ਕਮਾਈ ਆ, ਹੈ ਨਾ, ਉਹਦੇ ਮੁਤਾਬਕ ਆਪਦੇ ਖਰਚੇ ਕਰੋ। ਬਸ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ the and, ਫਿਰ ਕਾਫੀ ਲੰਬੀ ਹੋ ਜੂਗੀ। ਬਾਕੀ ਤੁਸੀਂ ਕਮੈਂਟਾਂ ਵਿੱਚ ਦੱਸਿਓ, ਜੇ ਆਪਾਂ ਕਿਸੇ ਹੋਰ ਟੌਪਿਕ 'ਤੇ ਬਣਾਉਣੀ ਆ ਤਾਂ ਉਹਦੇ 'ਤੇ ਵੀ ਬਣਾਵਾਂਗੇ। ਓਕੇ ਜੀ, bye, take care. Like, share, comment ਕਰਨਾ ਨਾ ਭੁੱਲਿਓ।